ਸਿੰਘ ਨਾਮ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਕੁੱਥਾ ਖੇੜੀ।
ਇੱਥੇ ਅੱਜ ਕੀ ਅ, ਇੱਥੇ ਕਿਹਨਾਂ ਵੱਲੋਂ ਰੇਡ ਕੀਤੀ ਗਈ ਹੈ, ਕੀ ਕਰਨਾ ਜੀ?
ਅੱਜ ਸਵੇਰੇ ਆਏ ਸੀ ਆਪਣਾ, ਸਾਨੂੰ ਤਾਂ ਪਤਾ ਵੀ ਨਹੀਂ ਸੀ ਆਪਣਾ।
ਹਾਂਜੀ। ਕੌਣ ਸੀ?
ਅਤੇ ਮੈਂ ਤਾਂ ਸਵੇਰੇ ਉੱਠ ਕੇ ਪਾਠ ਕਰ ਰਿਹਾ ਸੀ ਆਪਣਾ, ਦੋ ਵਜੇ ਉੱਠ ਜਾਂਦਾ ਜੀ।
ਜੀ।
ਅਤੇ ਮੈਂ ਦੇਖਿਆ ਵੀ ਬਾਹਰ ਹੈ ਨਾ ਕੋਈ ਆਏ ਹੋਏ ਆ।
ਸਰ, ਮੈਂ ਆ ਪਾਣੀ ਪੂਣੀ ਜਿਹਾ ਲੈਣ ਗਿਆ ਜੀ,
ਫਿਰ ਮੈਂ ਮਤਲਬ ਉਹ ਕਹਿੰਦੇ ਵੀ ਦਿੱਲੀ ਤੋਂ ਆਏ ਹੋਏ ਆ ਵੀ ਕੋਈ।
ਪਾਣੀ ਲੈਣ ਗਿਆ।
ਫਿਰ ਅੰਦਰ ਆ ਕੇ ਉਹਨਾਂ ਨੇ ਸਾਰੇ ਘਰ ਦੀ ਛਾਣਬੀਣ ਕਰੀ।
ਹੂੰ।
ਚਲੋ ਉਹਨਾਂ ਦਾ ਫਰਜ਼ ਹੈ ਸਾਰਾ, ਉਹਨਾਂ ਨੇ ਦੇਖਿਆ ਵੀ ਕੋਈ। ਫਿਰ ਉਸ ਤੋਂ ਬਾਅਦ ਛਾਣਬੀਣ ਕਰਕੇ ਉਹਨਾਂ ਨੂੰ ਮਤਲਬ ਕਿ ਕੁਛ ਇੱਦਾਂ ਦਾ ਬਰਾਮਦ ਨਹੀਂ ਹੋਇਆ। ਸਾਡੇ ਦੋ ਫੋਨ ਲੈ ਗਏ ਇਨਵੈਸਟੀਗੇਸ਼ਨ ਵਾਸਤੇ ਅਤੇ ਆਪਣਾ ਦੋ ਕਿਤਾਬਾਂ ਸੀਗੀਆਂ ਹੈ ਨਾ ਜੀ, ਉਹ ਦੋ ਕਿਤਾਬਾਂ ਲੈ ਗਏ, ਇਤਿਹਾਸ ਦੀਆਂ ਦੋ ਕਿਤਾਬਾਂ ਸੀ।
ਹੂੰ। ਹੂੰ।
ਅਤੇ
ਤੇ ਤੁਹਾਡਾ ਅ, ਅੰਮ੍ਰਿਤਪਾਲ ਦੇ ਨਾਲ ਵੀ ਕੋਈ ਲਿੰਕ ਤੇ ਕੋਈ ਰਿਸ਼ਤੇਦਾਰੀ ਵਗੈਰਾ,
ਹੈਗਾ ਕੋਈ ਰਿਸ਼ਤੇਦਾਰੀ ਹੈਗੀ ਅੰਮ੍ਰਿਤਪਾਲ ਨਾਲ ਤੁਹਾਡੀ?
ਨਹੀਂ, ਸਾਡਾ ਤਾਂ ਅੱਜ ਤੱਕ ਇੱਦਾਂ ਦਾ ਕੋਈ ਲਿੰਕ ਨਹੀਂ ਹੈਗਾ ਜੀ।
ਹਾਂ, ਕਦੇ ਮੁਲਾਕਾਤ ਹੋਈ ਅੰਮ੍ਰਿਤਪਾਲ ਨਾਲ?
ਕਦੇ ਮੁਲਾਕਾਤ ਹੋਈ ਹੈ ਜੀ?
ਨਾ, ਮੁਲਾਕਾਤ ਤੱਕ ਵੀ ਨਹੀਂ ਹੋਈ ਆਪਣੀ ਤਾਂ।
ਅੱਛਾ, ਕਦੇ ਜਿਹੜੀ ਉਹਨਾਂ ਦੀ
ਜਥੇਬੰਦੀ ਦੇ ਨਾਲ ਜੁੜੇ ਹੋਏ ਹੋ ਤੁਸੀਂ ਵਾਰਿਸ ਪੰਜਾਬ ਦੀ?
ਨਹੀਂ, ਅਸੀਂ ਨਹੀਂ ਜੁੜੇ ਹੋਏ। ਅਸੀਂ ਤਾਂ ਘਰ ਤੋਂ ਇੰਨਾ ਟਾਈਮ ਹੀ ਲੱਗਦਾ, ਅਸੀਂ ਤਾਂ ਸਿੱਧੇ ਸਾਦੇ ਆਪਣਾ ਪਾਠ ਕਰਦੇ ਹਾਂ ਉੱਤੇ, ਆਪਾਂ ਚੱਲਦੇ ਹਾਂ ਉੱਪਰ, ਦਿਖਾ ਦਿੰਦੇ ਹਾਂ ਉੱਪਰ।
ਤੇ ਉਹਨਾਂ ਦੇ ਦੁਆਰਾ ਕੀ ਦੱਸਿਆ ਗਿਆ ਕਿ ਕਿਉਂ ਜਿਹੜਾ ਅ, ਤੁਹਾਡੇ
ਉਹ ਕਹਿੰਦੇ ਵੀ ਉਹਨਾਂ ਨੂੰ ਇੱਦਾਂ ਲੱਗਿਆ ਵੀ ਹੁਣ ਸੰਗਤ ਸਾਡੇ ਕੋਲੋਂ ਪਾਠ ਕਰਵਾਉਂਦੀ ਹੈ ਨਾ, ਵੀ ਕੋਈ ਇੱਦਾਂ ਦਾ ਬੰਦੇ ਨੇ ਸਾਨੂੰ ਸੰਪਰਕ ਨਾ ਕਿਤੇ ਕਰ ਲਿਆ ਹੋਵੇ, ਇੱਦਾਂ ਹੋ ਸਕਦਾ। ਬਾਕੀ ਸਾਨੂੰ ਅਜੇ ਪ੍ਰੋਪਰ ਜਾਣਕਾਰੀ ਨਹੀਂ ਹੈਗੀ ਵੀ ਕੀ ਹੈ।
ਤੇ ਅੱਗੇ ਦੀ ਕੋਈ ਡੇਟ ਵਗੈਰਾ ਦਿੱਤੀ ਗਈ ਹੈ ਜੀ ਤੁਹਾਨੂੰ?
ਡੇਟ ਦਿੱਤੀ ਹੈ?
ਡੇਟ ਦਿੱਤੀ ਹੈ ਸਾਨੂੰ ਛੱਬੀ ਤਰੀਕ ਨੂੰ ਚੰਡੀਗੜ੍ਹ ਚੰਡੀਗੜ੍ਹ ਮਾਡਲ ਜੇਲ੍ਹ ਉੱਥੇ ਉਹਨਾਂ ਨੇ ਆਪਣੀ।
ਕਿੱਥੇ ਬੁਲਾਇਆ ਜੀ?
ਜਿਹੜੇ ਪਾਠ ਤੁਸੀਂ ਕਰਦੇ ਹੋ, ਉਹਦੀ ਕਿੰਨੀ ਭੇਟਾ ਲੈਂਦੇ ਹੋ ਤੁਸੀਂ?
ਉਹਦੀ ਇੱਕ ਜਿਹੜਾ ਸੱਤ ਦਿਨਾਂ ਦਾ ਪਾਠ ਹੈ, ਸੰਪਟ ਪਾਠ ਹੈ, ਉਹਦੀ ਇਕਵੰਜਾ ਹਜ਼ਾਰ ਸੇਵਾ। ਦੂਜਾ ਤੇਰ੍ਹਾਂ ਦਿਨਾਂ ਦਾ ਪਾਠ ਹੁੰਦਾ, ਉਹਦੀ ਇੱਕ ਲੱਖ ਰੁਪਈਆ ਸੇਵਾ। ਸਾਰੇ ਪਾਠੀ ਸਿੰਘ ਵੀ ਆਪਣੇ।
ਇਸ ਤੋਂ ਜਿਹੜੀ ਫੰਡਿੰਗ ਤੁਹਾਨੂੰ ਬਾਹਰੋਂ ਦੇ ਪੈਸਿਆਂ ਦੀ ਆਈ ਹੈ, ਇਸ ਤੋਂ ਇਲਾਵਾ ਕੋਈ ਵੱਡੀ ਫੰਡਿੰਗ ਆਈ ਹੈ, ਕੋਈ ਪੰਜ ਲੱਖ, ਦਸ ਲੱਖ ਜਾਂ ਕੁਛ ਤਰ੍ਹਾਂ ਦੀ ਕੋਈ?
ਵੱਡੀ ਫੰਡਿੰਗ ਕੋਈ ਨਹੀਂ ਆਈ ਹੈਗੀ। ਮੇਰੀ ਸਾਰੀ ਸਟੇਟਮੈਂਟਾਂ ਵੀ ਹੈ, ਉਹਨਾਂ ਨੇ ਦੇਖ ਲਈਆਂ, ਕੋਈ ਵੀ ਇੱਦਾਂ ਦੀ ਫੰਡਿੰਗ
ਕੋਈ ਬੈਂਕ ਦੀ ਕਾਪੀ ਵੀ ਲੈ ਕੇ ਗਏ ਨੇ ਜੀ ਨਾਲ? ਬੈਂਕ ਦੀ ਸਟੇਟਮੈਂਟ ਕੁਛ?
ਨਹੀਂ, ਬੈਂਕ ਦੇ ਅਕਾਊਂਟ ਵਗੈਰਾ ਸਾਰੇ ਲੈ ਗਏ। ਫੋਨ ਨੰਬਰ ਦੇ ਨਾਲ ਹੀ ਲਿੰਕ ਸੀ, ਫੋਨ ਨੰਬਰ ਦੇ ਵਿੱਚ ਸਾਰਾ ਕੁਛ, ਉਹ ਫੋਨ ਨੰਬਰ ਲੈ ਮੇਰੇ ਨੇ ਮੇਰੇ ਮੋਬਾਇਲ ਹੀ ਲੈ ਕੇ ਗਏ, ਹਾਂਜੀ।
ਕਿਹਦੇ ਕਿਹਦੇ ਮੋਬਾਈਲ ਲੈ ਕੇ ਗਏ ਨੇ ਜੀ? ਦੋਨੋਂ ਮੋਬਾਈਲ?
ਬਾਕੀ ਘਰ ਦੇ ਮੋਬਾਇਲ ਸਾਰੀ ਛਾਣਬੀਣ ਕਰੀ, ਮੇਰੇ ਦੇ ਵਿੱਚ ਵੀ ਉਹ ਕਹਿੰਦੇ ਵੀ ਅੱਗੇ ਜਾ ਕੇ ਹੋਰ ਇਨਵੈਸਟੀਗੇਸ਼ਨ ਕਰ ਲਾਂਗੇ।
ਕੁਝ ਹੋਰ ਦੱਸਣਾ
ਠੀਕ।
ਕਦੋਂ ਆਏ ਸੀਗੇ?
ਚਾਹੋ ਇਸ ਇਨਵੈਸਟੀਗੇਸ਼ਨ,
ਅੱਜ ਸਵੇਰੇ ਆਈ ਸੀ
ਕਿੰਨੇ ਕੁ ਵਜੇ?
ਕਿੰਨੇ ਕੁ ਵਜੇ?
ਸਾਢੇ ਕੁ ਪੰਜ ਵਜੇ।
ਕੋਈ ਹੋਰ ਇਨਵੈਸਟੀਗੇਸ਼ਨ 'ਚ ਕੋਈ ਦੱਸਣਾ ਚਾਹੁੰਦੇ ਹੋ ਤੁਸੀਂ ਆਪਣੇ ਆਪ?
ਹਾਂ ਹਾਂ। नहीं सर, कब आज ही हुई है रेड?
ਹੋਰ ਤਾਂ ਕੁਛ ਨਹੀਂ ਇੱਦਾਂ ਦੀ ਗੱਲ ਹੈਗੀ ਜੀ।
कितने बजे हुई है सर?
ਬਾਕੀ ਇਨਵੈਸਟ ਸਵੇਰੇ ਸਾਰੇ ਘਰ ਦੀ ਛਾਣਬੀਣ ਕਰੀ ਉਹਨਾਂ ਨੇ, ਕੁਛ ਨਹੀਂ ਮਿਲਿਆ। ਸਾਰੇ ਬੈੱਡਾਂ ਤੋਂ ਲੈ ਕੇ ਸਾਰਾ ਕੁਛ ਉਹਨੇ ਛਾਣਬੀਣ ਕਰੀ।
ਚਲੋ ਕੋਈ ਗੱਲ ਨਹੀਂ।
ਚਲੋ ਉਹਨਾਂ ਦੀ ਡਿਊਟੀ ਸੀ।
ਹੂੰ।
ਅਤੇ ਬਾਕੀ ਇੱਦਾਂ ਦੀ ਕੋਈ ਮੋਬਾਇਲ ਲੈ ਕੇ ਦੋ ਬੁੱਕਾਂ ਮਿਲੀਆਂ ਬਸ, ਹੋਰ ਤਾਂ ਕੁਛ ਨਹੀਂ ਹੈਗਾ ਜੀ ਉਹਨਾਂ ਨੂੰ, ਬਸ ਇਹੀ ਸੀ।
ਠੀਕ ਹੈ।
ਕਿੰਨੀ ਕੁ ਦੇਰ ਤੋਂ ਬਾਬਾ ਜੀ ਪਿੰਡ ਦੇ ਵਿੱਚ ਰਹਿ ਰਹੇ ਸੀ ਤੁਸੀਂ?
ਅੱਛਾ, ਜੱਦੀ ਪਿੰਡ ਹੈ ਜੀ ਸਾਡਾ ਜੀ ਕੁੱਥਾ ਖੇੜੀ।
ਕਿਹੜਾ ਕੀ ਪਿੰਡ ਦਾ ਕਿੰਨਾ ਪੈਂਦਾ?